ਬਹੁਤ ਹੀ ਚੰਗਾ ਲੱਗਿਆ ਜੀ। ਮੈਂ ਸਾਰਿਆਂ ਨੂੰ ਵਧਾਈ ਦਾ ਪਾਤਰ ਕਹਿੰਦਾ ਜਿਹੜੇ ਦਰਪਣ ਦੇ ਨਾਲ ਅਟੈਚਡ ਹੈਗੇ ਆ, ਇੰਨਾ ਭਲੇ ਦਾ ਕੰਮ ਕਰ ਰਹੇ ਆ।
3-4 महीनों से लगे हुए थे इनको तैयार करवाने में और आज जाकर इन्होंने किया है और बहुत अच्छा कर रहे हैं और
ਮੈਨੂੰ ਲੱਗਦਾ ਇਹ ਸਪੈਸ਼ਲ ਏਬਲ ਚਾਈਲਡ ਹੈ, ਜਿੰਨਾ ਟੈਲੈਂਟ ਕੀ ਕਹਿੰਦੇ ਆਮ ਬੱਚੇ 'ਚ ਨਹੀਂ ਹੁੰਦਾ, ਉਸ ਤੋਂ ਵੱਧ ਪਰਮਾਤਮਾ ਨੇ ਇਹਨਾਂ ਨੂੰ ਨਵਾਜ਼ਿਆ ਹੈਗਾ।
और ये इनकी परफॉर्मेंस देख के हम कह सकते हैं कि वाकई इनको हमें आगे बढ़ाना चाहिए, इनको पीछे नहीं रखना चाहिए।
They are not secluded from the economy, they are part of us, and I was very happy to see them participating and partaking. It was
ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਲੁਧਿਆਣੇ ਦੇ ਦਰਪਣ ਐਂਥੂਸੀਅਮ ਸੈਂਟਰ ਦੇ ਵਿੱਚ ਇੱਕ ਸਪੈਸ਼ਲ ਮੀਟ ਰੱਖੀ ਗਈ ਹੈ, ਜਿਸ ਵਿੱਚ ਉਹ ਬੱਚੇ ਜਿਹੜੇ ਕਿ ਅਬਨੋਰਮਲ ਨੇ, ਜਿਹੜੇ ਕਿ ਸਪੈਸ਼ਲ ਬੱਚੇ ਨੇ, ਉਹਨਾਂ ਦੇ ਲਈ ਇਹ ਖਾਸ ਪ੍ਰੋਗਰਾਮ ਰੱਖਿਆ ਗਿਆ। ਉਹਨਾਂ ਨੂੰ ਘਰਾਂ ਤੋਂ ਲਿਆ ਕੇ ਇੱਥੇ ਉਹਨਾਂ ਦਾ ਟੈਲੈਂਟ, ਉਹਨਾਂ ਦੀ ਸਪੋਰਟ ਕਰਨ ਦੇ ਵਾਸਤੇ ਜੋ ਇਵੈਂਟ ਰੱਖਿਆ ਗਿਆ, ਉਸ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਬੱਚੇ ਆਏ ਹੋਏ ਸੀਗੇ। ਇਸ ਮੌਕੇ ਤੇ ਸੰਜੀਵ ਅਰੋੜਾ ਜੀ ਵੀ ਆਏ ਹੋਏ ਸੀਗੇ ਤੇ ਕੁਝ ਵਿਦੇਸ਼ੀ ਡੈਲੀਗੇਟਸ ਵੀ ਆਏ ਹੋਏ ਸੀਗੇ। ਆਓ ਗੱਲ ਕਰਦੇ ਹਾਂ ਸੰਜੀਵ ਅਰੋੜਾ ਜੀ ਦੇ ਨਾਲ, ਉਹਨਾਂ ਦਾ ਇਸ ਦੇ ਬਾਰੇ ਕੀ ਕਹਿਣਾ ਸੀਗਾ।
ਬਹੁਤ ਹੀ ਚੰਗਾ ਲੱਗਿਆ ਜੀ। ਮੈਂ ਸਾਰਿਆਂ ਨੂੰ ਵਧਾਈ ਦਾ ਪਾਤਰ ਕਹਿੰਦਾ ਜਿਹੜੇ ਦਰਪਣ ਦੇ ਨਾਲ ਅਟੈਚਡ ਹੈਗੇ ਆ, ਇੰਨਾ ਭਲੇ ਦਾ ਕੰਮ ਕਰ ਰਹੇ ਆ। ਔਰ ਇਹ ਜਿਹੜੇ ਬੱਚੇ ਪਰਫਾਰਮ ਕਰ ਰਹੇ ਸੀ, ਜੇ ਮੈਨੂੰ ਨਾ ਪਤਾ ਹੁੰਦਾ ਕਿ ਮੈਂ ਦਰਪਣ 'ਚ ਆਇਆ, ਜਿੱਥੇ ਕਿ ਆਟਿਜ਼ਮ ਨਾਲ ਮਤਲਬ ਕਿ ਬੱਚੇ ਥੋੜ੍ਹੇ ਕਮਜ਼ੋਰ ਹੈਗੇ ਆ ਦਿਮਾਗੀ ਤੌਰ 'ਤੇ, ਪਤਾ ਨਹੀਂ ਲੱਗਦਾ। ਬਹੁਤ ਜ਼ਿਆਦਾ ਇਹ ਵਧੀਆ ਕੰਮ ਕਰ ਰਹੇ ਔਰ ਕਈ ਬੱਚੇ ਮੈਨੂੰ ਲੱਗਦਾ ਇਸ ਪ੍ਰੋਬਲਮ 'ਚੋਂ ਨਿਕਲ ਜਾਣਗੇ ਔਰ ਨਾਰਮਲ ਲਾਈਫ ਜੀਣਗੇ। ਹਾਂਜੀ।
हमारे बच्चे आज एनुअल डे में परफॉर्म कर रहे हैं। हम 3-4 महीनों से लगे हुए थे इनको तैयार करवाने में और आज जाकर इन्होंने किया है और बहुत अच्छा कर रहे हैं। और मैंने भी मिमिक्री की है, बहुत अच्छी की है, सबको मज़ा आया है। तो यही होना चाहिए कि जो बच्चे घर में छुपे बैठे हैं वो अपना टैलेंट ज़रूर दिखाए दुनिया के आगे और ताकि उन्हें जॉब भी मिल सके, वो जॉब करके अपने घर के लोगों के लिए भी कुछ कर सकें और यही मेरी आशा है, यही मेरी दुआ है सबके लिए।
ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਦਰਪਣ ਵੱਲੋਂ ਜਿਹੜਾ ਆਟਿਜ਼ਮ ਦੇ ਬੱਚਿਆਂ ਲਈ ਸਪੈਸ਼ਲ ਪ੍ਰੋਗਰਾਮ ਰੱਖਿਆ ਗਿਆ ਤੇ ਉਡਾਨ ਦੇ ਕੋਲੈਬੋਰੇਸ਼ਨ ਦੇ ਵਿੱਚ ਸੀਗਾ। ਇੱਥੇ ਬੱਚਿਆਂ ਨੇ ਆਪਣਾ ਡਿਫਰੈਂਟ ਡਿਫਰੈਂਟ ਟੈਲੈਂਟ ਦਿਖਾਇਆ। ਇੱਕ ਬੱਚਾ ਬਹੁਤ ਹੀ ਸੋਹਣੀ ਮਿਮਿਕਰੀ ਕਰ ਰਿਹਾ ਸੀਗਾ। ਮੈਨੂੰ ਲੱਗਦਾ ਇਹ ਸਪੈਸ਼ਲ ਏਬਲ ਚਾਈਲਡ ਹੈ, ਜਿੰਨਾ ਟੈਲੈਂਟ ਕੀ ਕਹਿੰਦੇ ਆਮ ਬੱਚੇ 'ਚ ਨਹੀਂ ਹੁੰਦਾ, ਉਸ ਤੋਂ ਵੱਧ ਪਰਮਾਤਮਾ ਨੇ ਇਹਨਾਂ ਨੂੰ ਨਵਾਜ਼ਿਆ ਹੈਗਾ। ਤੇ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਾਂਗੀ ਕਿ ਤੁਸੀਂ ਇੱਦਾਂ ਦਾ ਅਗਰ ਕੋਈ ਬੱਚਾ ਹੈਗਾ ਤਾਂ ਉਹਨੂੰ ਪ੍ਰੋਤਸਾਹਿਤ ਕਰੋ ਔਰ ਉਹਦੀ ਮੋਟੀਵੇਸ਼ਨ ਦੇ ਕੇ ਉਹਨੂੰ ਜਿਹੜੀ ਵੀ ਫੀਲਡ 'ਚ ਉਹ ਜਾਣਾ ਚਾਹੁੰਦਾ ਹੈ, ਉੱਥੇ ਉਹਨੂੰ ਤੁਸੀਂ ਭੇਜੋ। ਤੇ ਕਿਸੇ ਲਾਈਕ ਵੀ ਸਾਡੀ ਸੇਵਾ ਹੈਗੀ ਹੈ, ਕਾਜਲ ਜੀ ਹੈਗੇ ਹੈ, ਨਿਰੰਜਨ ਜੀ ਹੈਗੇ ਹੈ, ਨਲਨੀ ਜੀ, ਸੀਮਾ ਬੱਤਰਾ ਜੀ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਅਸੀਂ ਤੁਹਾਡੀ ਜ਼ਰੂਰ ਜੋ ਮਦਦ ਹੋ ਸਕੇਗੀ ਕਰਾਂਗੇ।
आज 30 से 40 बच्चे हैं हमारे जो कर रहे हैं और सब हमने सभी बच्चों को कोई ना कोई मौका दिया, कोई भी बच्चा छोड़ा नहीं है और सभी ने अपनी अपनी कला में काफ़ी अच्छा दिया। और ये इनकी परफॉर्मेंस देख के हम कह सकते हैं कि वाकई इनको हमें आगे बढ़ाना चाहिए, इनको पीछे नहीं रखना चाहिए, इनको नॉर्मल की तरह ही हमें करना चाहिए।
और आज जो संजीव अरोड़ा जी आए थे, उनका क्या कहना था इनके बारे में?
उन्होंने भी ये बच्चों को देख के वो भी हैरान हो गए कि वाकई इन बच्चों को जो हमने दिया है, हमारे स्टाफ जो मेहनत कर रहा है इन बच्चों के लिए, वाकई में ये हम सब जो कह रहे थे कर परफॉर्मेंस देख के सभी को इम्प्रेस की।
इन बच्चों को शुरू से ग्रो होते देखा है, 20 साल से जुड़ी हुई हूँ। आज इनकी परफॉर्मेंस देख के मुझे ऐसा लगा कि इन्होंने कुछ अचीव कर लिया है, कि ये लोगों के सामने आके अपने आप को रिप्रेजेंट कर सकते हैं, गा सकते हैं, डांस कर सकते हैं। इनके अंदर वो हिचकिचाहट ख़त्म हो चुकी है। ये दर्पण का बहुत अच्छा सहयोग है इसके लिए, तो ये बहुत बड़ा डिफरेंस भी है।
जो उड़ान फाउंडेशन है और दर्पण जो है एंथुसियाज्म सेंटर है, इनके किए गए जो वो काम है वो कैसे लगते हैं आपको?
बहुत ही सेल्फलेस होके ये लोग काम करते हैं। इनको कोई अपनी वो नहीं होती कि अपने लिए नहीं टाइम देते, इनके लिए टाइम देते हैं। बहुत कम लोग कर पाते हैं ये चीज़, तो सराहनीय है ये तो इनका काम।
Thank you. ਜਿਸ ਤਰ੍ਹਾਂ ਕਿ ਇੱਥੇ ਆਏ ਹੋਏ ਸਾਰੇ ਜਿਹੜੇ ਸੀਗੇ ਗੈਸਟ ਨੇ, ਉਹਨਾਂ ਨੇ ਇਹੀ ਕਿਹਾ ਕਿ ਦਰਪਣ ਐਂਥੂਸੀਅਮ ਸੈਂਟਰ ਵੱਲੋਂ ਜੋ ਇਹ ਪ੍ਰੋਗਰਾਮ ਕੀਤਾ ਗਿਆ, ਉਹ ਬਹੁਤ ਹੀ ਇੱਕ ਸ਼ਲਾਘਾ ਕਦਮ ਸੀਗਾ, ਜਿਸ ਵਿੱਚ ਉਹ ਅਬਨੋਰਮਲ ਬੱਚਿਆਂ ਨੂੰ ਬੁਲਾ ਕੇ ਉਹਨਾਂ ਦਾ ਟੈਲੈਂਟ ਉਹਨਾਂ ਦਾ ਸਾਰਿਆਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹਨਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲਦਾ। ਇਸ ਦੇ ਨਾਲ ਹੀ ਕੈਮਰਾ ਪਰਸਨ ਰਾਕੇਸ਼ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।